ਜੀ ਦੇਣ ਸੀ। ਆਪ ਨੂੰ ਪਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਪਜੀ ਸਾਹਿਬ ਦੀ katha ਕੀਤੀ ਸੀ ਸਤਿਗੁਰਾਂ ਨੇ। ਉੱਥੇ ਜਦੋਂ ਮਹਾਰਾਜ ਕਸ਼ਮੀਰ ਗਏ ਆ, ਜਿਹੜਾ ਅੱਜ ਕੱਲ੍ਹ ਹੁਣ ਪਾਕਿਸਤਾਨ, ਇੱਥੋਂ ਨਿਕਲ ਕੇ ਮਹਾਰਾਜ ਅੱਗੇ ਗਏ, ਉੱਥੇ ਇੱਕ ਭਾਈ ਕਰਮ ਚੰਦ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਕਿ ਸਾਡਾ ਚਿੱਤ ਕਰਦਾ ਹੈ ਆਪ ਜੀ ਜਪਜੀ ਸਾਹਿਬ ਦੀ katha ਕਰੋ, ਸਾਨੂੰ ਅਰਥ ਸਮਝਾਓ। ਤੇ ਮਹਾਰਾਜ ਸਮਝਾਉਂਦੇ ਸਨ। ਬਾਬਾ ਜੀ, ਅਨੰਦਪੁਰ ਸਾਹਿਬ ਇੱਕ ਭਾਈ ਨੰਦ ਲਾਲ ਜੀ ਗੋਇਆ ਹੋਏ, ਜਿਨ੍ਹਾਂ ਦੀਆਂ ਗਜ਼ਲਾਂ ਪੜ੍ਹਨੇ। ਇੱਕ ਭਾਈ ਨੰਦ ਲਾਲ ਤੇ ਪਿੰਡੀ ਲਾਲ ਦੋ ਸੱਕੇ ਭਰਾ ਬ੍ਰਾਹਮਣ ਹੋਏ ਨੇ। ਜਿਹੜੀ ਆਹ ਸਤਰਾਂ ਅਸੀਂ ਪੜ੍ਹਨੇ ਆ ਨਾ ਕਿ ਇੱਕ ਦਿਨ ਕਲਗੀ ਵਾਲੇ ਪਾਸੋਂ ਪ੍ਰੇਮ ਸੁਰਾਹੀ ਪੀਤੀ, ਅਸਲ 'ਚ ਇਹ ਭਾਈ ਨੰਦ ਲਾਲ ਗੋਇਆ ਤੋਂ ਵੱਖਰਾ ਭਾਈ ਨੰਦ ਲਾਲ ਹੈ। ਇਹਦੇ ਭਰਾ ਪਿੰਡੀ ਲਾਲ, ਉਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਲ ਬਿਠਾ ਕੇ ਜਪਜੀ ਸਾਹਿਬ ਦੇ ਅਰਥ ਸਮਝਾਏ ਸਨ। ਇਸੇ ਤਰ੍ਹਾਂ ਇਸ ਭਾਈ ਕਰਮਚੰਦ ਜੀ ਨੇ ਕਿਹਾ, ਮਹਾਰਾਜ ਜੀ, ਜਪਜੀ ਸਾਹਿਬ ਦੀ katha ਅਰਥ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੀ ਸਮਾਂ ਲਾ ਕੇ ਜਪਜੀ ਸਾਹਿਬ ਦੇ ਅਰਥ ਕੀਤੇ। ਸੋਚਣਾ, ਜਦੋਂ ਸੱਚੇ ਪਾਤਸ਼ਾਹ ਅਰਥ ਕਰਦੇ ਨੇ, katha ਕਰਦੇ ਨੇ, ਉਹ katha ਕੈਸੀ ਅਗੰਮੀ ਹੋਵੇਗੀ, ਸੁਣਨ ਵਾਲਿਆਂ ਦੇ ਅੰਦਰ ਕੀ ਕੁਝ ਵਾਪਰਦਾ ਹੋਵੇਗਾ। ਸਤਿਗੁਰਾਂ ਨੇ ਜਿਸ ਦਿਨ katha ਦਾ ਇਹ ਭੋਗ ਪਾਇਆ ਕਿ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਕਰਮਚੰਦ ਤੇ ਸੰਗਤ ਖਲੋ ਕੇ ਅਰਜ਼ ਕਰਦੀ ਹੈ, ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਸ਼ੁਕਰਾਨਾ, ਸਤਿਗੁਰੂ ਜੀ, ਆਪ ਜੀ ਨੇ ਜਪਜੀ ਸਾਹਿਬ ਦੇ ਅਰਥ ਸਮਝਾਏ। ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਬਚਨ ਕਹੇ, ਉਹ ਸਾਡਾ ਇੱਕ ਗ੍ਰੰਥ ਹੈ ਜੀ ਗੁਰ ਬਿਲਾਸ ਪਾਤਸ਼ਾਹੀ ਛੇਵੀਂ, ਉਹਦੇ ਚ ਲਿਖਿਆ ਹੈ, ਬਹੁਰ ਸ਼੍ਰੀ ਮੁਖ ਬਚਨ ਪਖਾਨੋ। ਇਹਦਾ ਅਰਥ ਹੈ ਸਤਿਗੁਰਾਂ ਨੇ ਫਿਰ ਬਚਨ ਕਹੇ ਤੇ ਬਚਨ ਕੀਤਾ, ਅਰਥ ਯਾਹੇ ਗੁਰੂ ਨਾਨਕ ਜਾਣੋ। ਫਿਰ ਅਰਥ ਸੁਣਿਓ ਦੁਬਾਰਾ ਜੀ, katha ਹੋ ਗਈ, ਅਰਥ ਹੋ ਗਏ, ਸੰਗਤ ਨਿਹਾਲ ਹੋਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ katha ਤੋਂ ਬਾਅਦ ਕਹਿੰਦੇ ਆ, ਸੰਗਤ ਜੀ, ਸ਼ੁਕਰਾਨਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਅਸੀਂ ਜਿੰਨੀ ਸਮਝ ਪਈ ਓਨਾ ਕੁ ਅਰਥ ਕਰ ਦਿੱਤੇ, ਇਹਨਾਂ ਅਰਥਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਜਾਣੇ ਜਿਹਨੇ ਜਪ ਉਚਾਰਨ ਕੀਤਾ। ਮੇਰਾ ਖਿਆਲ ਹੈ ਹਰ katha ਵਾਚਕ ਨੂੰ ਇਹ ਦੋ ਸਤਰਾਂ katha ਵੇਲੇ ਨੋਟ ਕਰ ਲੈਣੀਆਂ ਚਾਹੀਦੀਆਂ ਨੇ ਕਿ ਬਾਣੀ ਦੇ ਉਚਾਰਨ ਕਰਤਾ ਹੀ ਸਹੀ ਅਰਥਾਂ ਨੂੰ ਜਾਣਦਾ ਹੈ, ਜਾਂ ਕੋਈ ਬ੍ਰਹਮ ਗਿਆਨੀ ਉਸ ਅਵਸਥਾ 'ਚ ਵਿਚਰਨ ਵਾਲਾ।